ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੂੰਗਾ ਇਹ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਇੱਕ ਵਧੀਆ ਗੁਜ਼ਰੇ ਸਿਹਤਿਆਬ ਰਹੋ ਤੁਸੀਂ ਸਾਰੇ ਪਰਿਵਾਰ ਤੁਹਾਡੇ ਸਾਰੇ ਪਰਵਾਰਾਂ ਚ ਖੁਸ਼ੀ ਦਾ ਹੌਲ ਰਵੇ ਆ ਮੈਂ 2025 ਦੀ ਸਮੀਖਿਆ ਵੀ ਕਰਾਂਗਾ ਕਿ ਮਹਿਤਾਬ ਸਿੰਘ ਐਸਐਸਪੀ ਸਾਹਿਬ ਅੰਡਰ ਆਈਪੀਐਸ ਨੇ ਤੇ ਡੀਐਸਟੀ ਸੀਜੀ ਨਾਲ ਖੜੇ ਨੇ ਬੜੀ ਸੈਟੀਸਫੈਕਟਰੀ ਜਿਹੜੀ ਹੈਗੀ ਇਹ ਕਾਰਜਕਾਰੀ ਨਸ਼ਾ ਫਰੰਟ ਤੇ ਜੋ ਨਸ਼ਾ ਫਰੰਟ ਦੇ ਇਹਨਾਂ ਦੀ ਅਗਵਾਈ ਹੇਠ ਰਹੀ ਹੈ ਬਟਾਲਾ ਜ਼ਿਲ੍ਹੇ ਦੇ ਵਿੱਚ ਅ ਅਸੀਂ ਕੋਈ ਇਸ 2025 ਦੇ ਵਿੱਚ 1200 ਤੋਂ ਵੱਧ ਜਿਹੜੀਆਂ ਹੈਗੀਆਂ ਐਫ ਆਈ ਆਰ ਐਨ ਡੀ ਪੀ ਐਸ ਦੀਆਂ ਦਰਜ ਕੀਤੀਆਂ ਹੈਗੀਆਂ ਤੇ 2200 ਤੋਂ ਵੱਧ ਅਕਿਊਜ਼ਡ ਅਰੈਸਟ ਹੋਏ ਨੇ 50 ਕਿਲੋ ਦੇ ਕਰੀਬ ਹੈਰੋਇਨ ਰਿਕਵਰ ਹੋਈ ਹੈਗੀ ਆ ਇਹਨਾਂ ਨੂੰ ਡੇਰਾ ਬਾਬਾ ਨਾਨਕ ਦਾ 31 ਕਿਲੋਮੀਟਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਉਹਦੇ ਨਾਲ ਜਿਹੜੀ ਜਿਹੜਾ ਸਰਹੱਦੀ ਜਿਹੜਾ ਹੈਗਾ ਉਹਦੇ ਵਿੱਚੋਂ ਪਾਕਿਸਤਾਨ ਜਿਹੜਾ ਡਰੋਨ ਰਾਹੀਂ ਜਾਂ ਵੈਸੇ ਮਤਲਬ ਜਿਹੜੀ ਨਾਰਕੋ টেরਰਿਜ਼ਮ ਚ ਇਨਡਲਜ ਕਰ ਰਿਹਾ ਹੈਗਾ ਸਿਮੈਂਟੇਰੀਅਨ ਫੇਸ ਤੇ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਸਦੀ ਇਹਨਾਂ ਨੇ ਕੋਈ 3500 ਦੇ ਕਰੀਬ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਭਰਤੀ ਤੇ ਰੈਫਰ ਕਰਵਾਇਆ ਹੈਗਾ ਤੇ ਅਸੀਂ ਸਾਡਾ ਇਹ ਪ੍ਰਯਤਨ ਰਹਿੰਦਾ ਕਿ ਅਸੀਂ ਜਿਹੜੀ ਜਵਾਨੀ ਨੂੰ ਇਸ ਗਲਗਤ ਤੋਂ ਬਚਾਈਏ ਤੇ ਉਹਨਾਂ ਨੂੰ ਮੁੜ ਮੇਨਸਟ੍ਰੀਮ ਦੇ ਵਿੱਚ ਲੈ ਕੇ ਆਈਏ ਇਹਨਾਂ ਨੇ 2025 ਦੇ ਵਿੱਚ ਜਿਹੜੇ ਨਸ਼ੇ ਦੇ ਸੋਦਾਗਰਾਂ ਨੇ ਇਸ ਨਸ਼ੇ ਦੇ ਵਿੱਚੋਂ ਪੈਸਾ ਬਣਾ ਕੇ ਪ੍ਰਾਪਟੀਆਂ ਦੇ ਤੇ ਸਰਕਾਰੀ ਜ਼ਮੀਨਾਂ ਤੇ ਇਨਕ੍ਰੋਚ ਕੀਤਾ ਸੀਗਾ ਉਹਦੇ ਦੇ ਚਾਰ ਡੈਮੋਲੇਸ਼ਨਸ ਵੀ ਕੀਤੀਆਂ ਹੈਗੀਆਂ ਨੇ 35 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਨਸ਼ੇ ਦੇ ਸੋਦਾਗਰਾਂ ਤੇ ਫ੍ਰੀਜ਼ ਕਰਾਈ ਵੀ ਹੈ ਕਰਾਈ ਗਈ ਹੈ ਤੇ 4 ਕਰੋੜ ਦੀ ਹਲੇ ਵਿਦ ਦੀ ਕੰਪਟੈਂਟ ਅਥਾਰਟੀ ਇਨ ਪ੍ਰੋਪੋਜ਼ਲ ਜੜੀਆਂ ਹੈਗੀਆਂ ਉਹਨਾਂ ਕੋਲੇ ਅੰਡਰ ਕਨਸਿਡਰੇਸ਼ਨ ਹੈਗੀਆਂ ਸੋ ਜੇ ਅਸੀਂ ਕੁੱਲ ਮਿਲਾ ਕੇ 2025 ਦਾ ਮੁਲਾਂਕਣ ਕਰੀਏ ਤਾਂ ਕਾਫੀ ਅੱਛਾ ਐਂਡੀਪੀਐਸ ਫਰੰਟ ਤੇ ਕੰਮ ਬਟਾਲਾ ਪੁਲਸ ਵੱਲੋਂ ਕੀਤਾ ਗਿਆ ਹੈ ਅ ਇਸ ਮੁਹਿੰਮ ਦੇ ਵਿੱਚ ਜਦੋਂ ਦੇ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਇਹਨਾਂ ਨੇ ਆਪਣੀ ਕਮਾਂਡ ਸੰਭਾਲੀ ਹੈ ਜਿਸ ਕੰਮ ਵਿੱਚ ਹੋਰ ਤੇਜ਼ੀ ਆਈ ਹੈਗੀ ਹੈ ਤੇ ਅੱਜ ਅਸੀਂ ਇਹ ਗਾਂਧੀ ਕੈਂਪ ਦੇ ਵਿੱਚ ਜਿਹੜੀ ਹੈਗੀ ਕਾਸ ਆਪਰੇਸ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਹੈਗਾ ਅ ਐਂਡੀਪੀਐਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਵਿੱਚ ਜਿਹੜੀ ਪਿਛਲੇ ਜਿਹੜੀ ਅਸੀਂ ਆਪਦਾ ਜਦੋਂ ਸਮੀਖਿਆ ਕਰਦੇ ਹਾਂ ਤਾਂ ਇਹ ਇੱਕ ਬਟਾਲਾ ਜ਼ਿਲ੍ਹੇ ਦਾ ਹੌਟਸਪੌਟ ਹੈਗਾ ਇਸ ਕਰਕੇ ਇਸ ਨੂੰ ਚੁਣਿਆ ਗਿਆ ਹੈ 250 ਦੇ ਕਰੀਬ ਅਸੀਂ ਮੁਲਾਜ਼ਮਾਂ ਨੂੰ ਇਸ ਕੰਮ ਅੱਜ ਅਸੀਂ ਸੱਚ ਆਪਰੇਸ਼ਨ ਦੇ ਵਿੱਚ 3 ਗਸਟਡ ਆਫਿਸਰਸ ਲੈਡ ਬਾਈ ਸ਼੍ਰੀਮਤ ਆਪ ਸਿੰਘ ਐਸਐਸਪੀ ਬਟਾਲਾ ਸੋ ਜਿਸ ਤਰ੍ਹਾਂ ਵੀ ਕੋਈ ਆਫਟਰ ਸਰਚ ਆਪਰੇਸ਼ਨਸ ਜੋ ਵੀ ਅਸੀਂ ਕੋਈ ਸੀਜ਼ਰਸ ਕਰਾਂਗੇ ਕਿਸੇ ਨੂੰ ਅਰੈਸਟ ਕਰਾਂਗੇ ਉਸ ਦੀ ਜਾਣਕਾਰੀ ਆਪ ਜੀ ਨਾਲ ਸ਼ੇਅਰ ਕਰ ਦਿੱਤੀ ਜਾਵੇਗੀ ਹਾਂ ਹੋਰ ਜੇ ਤੁਹਾਡਾ ਕੋਈ ਸਵਾਲ ਹੈ ਤਾਂ ਇਹ ਕਾਸੋਪ੍ਰੋਜੈਕਟ ਦੀ ਗੱਲ ਚੱਲੇ ਤੇ ਲਗਾਤਾਰ ਹੀ ਚੱਲਦੇ ਨੇ ਇੱਥੇ ਆਮ ਪਬਲਿਕ ਤੇ ਕੀ ਅਸਰ ਜਾਂਦਾ ਔਰ ਜਿਹੜੇ ਡਰੱਗ ਪੈਡਲਰਸ ਆ ਉਹਨਾਂ ਤੇ ਕੀ ਅਸਰ ਜਾਂਦਾ ਜੀ ਦੇਖੋ ਇਹ ਤਾਂ ਇਹਦੀ ਸਮੀਖਿਆ ਤਾਂ ਤੁਸੀਂ ਸਾਨੂੰ ਜ਼ਿਆਦਾ ਵਧੀਆ ਕਰਕੇ ਦੇ ਸਕਦੇ ਹੋ ਹੈਗੇ ਹੋ ਸਾਡਾ ਇਹ ਇਹਦੇ ਵਿੱਚ ਇੱਕ ਆਬਜੈਕਟਿਵ ਇਹ ਹੁੰਦਾ ਹੈ ਕਿ ਅਸੀਂ ਇਸ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਵੀ ਹੈ ਸਰਕਾਰ ਨੇ ਅਸੀਂ ਉਸ ਨੂੰ ਭਤੀਬੰਦੀ ਉਸ ਦੇ ਉੱਤੇ ਪਹਿਰਾ ਦੇ ਰਹੇ ਹਾਂ ਅਸੀਂ ਇਸ ਚੀਜ਼ ਤੋਂ ਪਲੀਪੰਤੀ ਜਾਨੂਆਂ ਕਿ ਇਹ ਇੱਕ ਕੋੜ ਹੈਗਾ ਜਿਸ ਨੂੰ ਜਿਸ ਉੱਤੇ ਨਿਰੰਤਰ ਯੁੱਧ ਦੀ ਲੋੜ ਹੈਗੀ ਹੈ ਤਈਓ ਯੁੱਧ ਨਸ਼ਾ ਵਿਰੋਧ ਹੈਗਾ ਇਹ ਤੇ ਇਹ ਜਿਹੜਾ ਯੁੱਧ ਸਾਡਾ ਜਾਰੀ ਰਹੇਗਾ ਤਾਂ ਸੋ ਦੇ ਨਾਲ ਜਿਹੜਾ ਪ੍ਰਭਾਵ ਹੁੰਦਾ ਅਸੀਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਮਾੜੇ ਅੰਸਰ ਨੂੰ ਇੱਕ ਚੇਤਾਵਨੀ ਵੀ ਹੈ ਕਿ ਜਿਹੜੀ ਪੰਜਾਬ ਪੁਲਿਸ ਦੀ ਬਾਜਖਤ ਤੋਂ ਕੋਈ ਬਚ ਨਹੀਂ ਸਕਦਾ ਅਸੀਂ ਜਿਹੜਾ ਜਿਹੜੇ ਜਿਹੜੇ ਇਹ ਨਸ਼ੇ ਦੇ ਸੋਦਾਗਰ ਨੇ ਇਹਨਾਂ ਨੂੰ ਅਸੀਂ ਨਿਸ਼ਤਾ ਬੰਦ ਕਰਾਂਗੇ ਜੜੀਆਂ ਇਹਨਾਂ ਨੇ ਕੋਈ ਫਾਇਦਾ ਨਹੀਂ ਇਹਨਾਂ ਨੂੰ ਇਸ ਜਿਹੜੀ ਕ੍ਰਾਈਮ ਦੇ ਵਿੱਚੋਂ ਪੈਸੇ ਬਣਾਉਂਦਾ ਸੀ ਇਹਨਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਕਰਾਉਣ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ 35 ਕਰੋੜ ਦੀ ਪ੍ਰਾਪਰਟੀ ਆਲਰੇਡੀ ਫ੍ਰੀਜ਼ ਹੋ ਚੁੱਕੀ ਹੈ 4 ਕਰੋੜ ਦੀਆਂ ਪ੍ਰੋਪੋਜ਼ਲਾਂ ਅੰਡਰ ਕਨਸਿਡਰੇਸ਼ਨ ਹੈਗੀਆਂ ਅਸੀਂ ਡੈਮੋਲੇਸ਼ਨਸ ਵੀ ਕੀਤੀਆਂ ਜੋ ਅੱਗੇ ਵੀ ਕਰਦੇ ਰਾਵਾਂਗੇ ਤਾਂ ਇਹੀ ਇਸ ਮਾਧਿਅਮ ਰਾਹੀਂ ਮੈਂ ਸਾਰੇ ਪੈਡਲਰਜ਼ ਨੂੰ ਜਾਂ ਸਪਲਾਈਅਰਜ਼ ਨੂੰ ਤੇ ਜਿਹੜੇ ਮਗਰਮੱਛ ਨੇ ਜਿਹੜੇ ਇਸ ਕੰਮ ਦੇ ਵਿੱਚ ਪਏ ਨੇ ਤੇ ਸਾਡੀ ਜਵਾਨੀ ਨੂੰ ਖਾਰੇ ਨੇ ਉਹਨਾਂ ਨੂੰ ਇੱਕ ਸਖਤ ਲੈਜੇ ਚ ਮੈਂ ਚੇਤਾਵਨੀ ਦੇ ਰਿਹਾ ਹਾਂ ਕੀ ਤੁਸੀਂ ਸਾਡੀ ਬਾਜ਼ ਅੱਖ ਤੋਂ ਚੀ ਲੱਕ ਬਚ ਨਹੀਂ ਸਕੋਗੇ ਕਾਨੂੰਨ ਦੇ ਹੱਥ ਬੜੇ ਲੰਬੇ ਨੇ ਤੁਹਾਡੇ ਗਰੇਵਾਂ ਤੱਕ ਪਹੁੰਚਣਗੇ ਥੈਂਕ ਯੂ ਜੀ